ਹਾਂਜੀ ਹੁਣ ਜਿਹੜੀ ਕਿ ਵਿਕਰਮ ਮਜੀਠੀਆ ਨੂੰ ਲੈ ਕੇ ਇੱਕ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ ਜੋ ਕਿ ਬਈ ਇੱਕ ਚੈਨਲ ਬੰਨੀਓ ਖੁਲਾਸੇ ਹੋ ਗਏ ਆ ਵਿਕਰਮ ਮਜੀਠੀਆ ਨੂੰ ਲੈ ਕੇ ਤੇ ਇੱਕ ਖਬਰ ਸੁਣਾਵਾਂਗੇ ਦੋ ਕੁ ਮਿੰਟ ਦੀ ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ ਤਾਂ ਪਹਿਲਾਂ ਖਬਰ ਸੁਣੋ ਫਿਰ ਕਰਦੇ ਅਗਲੇ ਵਿਚਾਰ ਸਾਂਝੇ ਇਸ ਮਾਮਲੇ ਤੇ ਵੱਡੀ ਖਬਰ ਆ ਗਈ ਹੈ ਸਿੱਟ ਨੇ ਜੋ ਹੈ ਜੇਲ੍ਹ ਦੇ ਵਿੱਚ ਜਾ ਕੇ ਬਿਕਰਮ ਸਿੰਘ ਮਜੀਠੀਆ ਤੋਂ ਕੁਛ ਗਿਛ ਸੋ ਇਸ ਦੇ ਉੱਪਰ ਵੀ ਗੱਲ ਸਾਂਝੀ ਕਰੇ ਨਾਲ ਦੇ ਨਾਲ ਇੱਕ ਹੋਰ ਮਾਮਲੇ ਤੇ ਆਪਾਂ ਗੱਲ ਕਰ ਲਈਏ ਕਿ ਮਨੀਸ਼ ਸਿਸੋਧਿਆ ਦwale ਜੋ ਹੈ ਕਾਂਗਰਸ ਪਾਰਟੀ ਕਾਨੂੰਨੀ ਕੇਰਾ ਬਣਾਉਂਦੀ ਤਿਆਰੀ ਦੇ ਵਿੱਚ ਹੈ ਤਾਂ ਕਿ ਮਨੀਸ਼ ਸਿਸੋਧਿਆ ਵੀ ਕਾਨੂੰਨੀ ੜਿੱਕੇ ਦੇ ਵਿੱਚ ਆ ਜਾਣਗੇ ਇਸ ਦੂਵੇਂ ਮਾਮਲੇ ਦੇ ਉੱਪਰ ਉਸਤਾ ਨਾਲ ਜਾਣਕਾਰੀ ਜੋ ਹੈ ਸੂਚਕਾਂ ਦੇ ਨਾਲ ਸਾਂਝੀ ਕਰੀਏ ਦੇਖੋ ਪੰਜਾਬ ਦੀ ਸਿਆਸਤ ਦੇ ਵਿੱਚ ਨਿਤ ਵੱਡੇ ਸਿਆਸੀ ਧਮਾਕੇ ਹੋ ਰਹੇ ਨੇ ਕੱਲ ਅਚਾਨਕ ਹੀ ਸਿੱਟ ਦੇ ਅਫਸਰ वरुण शर्मा ਜਿਹੜੇ ਐਸਐਸਪੀ ਨੇ ਪਟਿਆਲਾ ਦੇ ਔਰ ਗੁਰਵੰਤ ਸਿੰਘ ਬੈਂਸ ਜਿਹੜੇ ਐਸਪੀਡੀ ਨੇ ਪਟਿਆਲਾ ਦੇ ਇੱਕ ਹੋਰ ਇਹਨਾਂ ਦਾ ਮੈਂਬਰ ਇਹ ਇੱਕ ਸਿੱਟ ਦੇ ਮੈਂਬਰ ਨੇ ਜਿਹੜੇ ਕੱਲ ਜੇਲ ਦੇ ਵਿੱਚ ਜਾਂਦੇ ਨੇ ਨਾਬਾ ਜੇਲ ਦੇ ਵਿੱਚ ਨਿਊ ਨਾਬਾ ਜੇਲ ਔਰ ਵਿਕਰਮ ਸਿੰਘ ਮਜੀਠੀਆ ਤੋਂ ਲਗਭਗ ਢਾਈ ਤਿੰਨ ਘੰਟੇ ਇਹਨਾਂ ਦੀ ਪੁਛਗਿਛ ਹੁੰਦੀ ਹੈ ਔਰ ਜਿਹੜੇ ਵੀਰਵੇਂ ਨਿਕਲੇ ਨੇ ਸੂਤਰਾਂ ਦੇ ਮੁਤਾਬਕ ਔਰ ਵੱਖ-ਵੱਖ ਰਿਪੋਰਟਾਂ ਦੇ ਆਧਾਰ ਤੇ ਮੀਡੀਆ ਰਿਪੋਰਟਾਂ ਵੀ ਉਹਦੇ ਵਿੱਚ ਸ਼ਾਮਲ ਨੇ ਸੋ ਜਿਹੜੇ ਵੀਰਵੇਂ ਨਿਕਲੇ ਨੇ ਉਹ ਬੜੇ ਹੈਰਾਨੀਕੁਨ ਨੇ ਵਿਕਰਮ ਸਿੰਘ ਮਜੀਠੀਆ ਨੇ 2012 ਦੇ ਵਿੱਚ ਵਿਕਰਮ ਮਜੀਠੀਆ ਦੇ ਪਰਿਵਾਰ ਦੇ ਵੱਲੋਂ ਇੱਕ ਜ਼ਮੀਨ ਖਰੀਦੀ ਜਾਂਦੀ ਹੈ ਸ਼ਾਇਦ ਉਹ ਜ਼ਮੀਨ ਬਿਵੀ ਗਨੀਵਕਰ ਦੇ ਨਾਂ ਤੇ ਸੀ ਸੋ ਇੱਕ ਜ਼ਮੀਨ ਖਰੀਦੀ ਜਾਂਦੀ ਹੈ ਪਤੀਕ ਨਾਲ 10 ਮਰਲੇ ਔਰ 12 ਦੇ ਵਿੱਚ 11 12 ਸਾਨੂੰ ਪਤਾ ਹੈ 7 ਤੋਂ ਲੈ ਕੇ 17 ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ ਵਿਕਰਮਜੀਤਿਆ ਪਹਿਲੀ ਵਾਰ ਜਿੱਤੇ ਮੰਤਰੀ ਬਣੇ ਕਲੇ ਪਬਲਿਕ ریلیشن ਮੰਤਰੀ ਵੀ ਬਣੇ ਮਾਲ ਮੰਤਰੀ ਵੀ ਬਣੇ ਔਰ ਸਾਨੂੰ ਪਤਾ ਹੈ ਕਿ ਪਹਿਲੀ ਵਾਰ ਜਿੱਤਣ ਤੋਂ ਬਾਅਦ ਹੀ ਮੰਤਰੀ ਬਣੇ ਔਰ ਪਬਲਿਕ ریلیشن ਮੰਤਰੀ ਵੀ ਬਣੇ ਮਾਲ ਮਹਿਕਮੇ ਦੇ ਮੰਤਰੀ ਵੀ ਬਣੇ ਹੁਣ ਵਿਕਰਮ ਸਿੰਘ ਮਜੀਠੀਆ ਜਦੋਂ 10 ਸਾਲ ਲਗਾਤਾਰ ਮੰਤਰੀ ਰਹੇ ਨੇ ਆਕਾਲੀ ਭਾਜਪਾ ਸਰਕਾਰ ਚ ਉਸ ਸਮੇਂ ਦੌਰਾਨ ਵਰੇ 12 ਦੇ ਵਿੱਚ ਵਿਕਰਮ ਮਜੀਠੀਆ ਦਾ ਪਰਿਵਾਰ ਜ਼ਮੀਨ ਖਰੀਦਦਾ 32 ਕਨਾਲ 10 ਮਰਲੇ ਤੇ ਪਤਾ ਲੱਗਦਾ ਬਾਅਦ ਦੇ ਵਿੱਚ ਕਿ ਮਾਲ ਮਹਿਕਮੇ ਦੇ ਰਿਕਾਰਡ ਚੋਂ ਰੈਵਨਿਊ ਡਿਪਾਰਟਮੈਂਟ ਦੇ ਰਿਕਾਰਡ ਦੇ ਵਿੱਚੋਂ ਰਜਿਸਟਰੀ ਐਡਰੀ ਜਾਂ ਉਹ ਕਾਗਜ਼ ਹੈ ਉਹ ਪੂਰੀ ਫਾਈਲ ਹੈ ਉਹ ਗਾਇਬ ਹੋ ਜਾਂਦੀ ਹੈ ਅੱਛਾ ਪਤਾ ਕਿਵੇਂ ਲੱਗਦਾ ਹੈ ਇਹ ਗੱਲ ਹੋਰ ਬੜੀ ਦਿਲਚਸਪ ਹੈ ਬਹੁਤ ਸਾਰੇ ਮੈਂ ਮੀਡੀਆ ਰਿਪੋਰਟਾਂ ਵੀ ਸੁਣ ਰਿਹਾ ਸੀ ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ ਹੈ ਕਿ ਭਗਵੰਤ ਮਾਨ ਖੁੰਧਕ ਕੱਲ ਰਿਹਾ ਵੇ ਕਮਜਿਥੀਏ ਤੇ ਜਾਂ ਆਮ ਆਦਮੀ ਪਾਰਟੀ ਵਾਲੇ ਅਰਵਿੰਦ ਕੇਜਰੀਵਲ ਕੇਜਰੀਵਾਲ ਵਿਕਰਮ ਜੀਠੀਏ ਤੇ ਨਿਸ਼ਾਨਾ ਵੰਨ ਰਹੇ ਨੇ ਉਹ ਜ਼ਰੂਰ ਕੋਸ਼ਿਸ਼ ਕਰ ਰਹੇ ਹੋਣਗੇ ਕਿ ਅਸੀਂ ਵਿਕਰਮ ਜੀਠੀਏ ਦਾ ਕੋਈ ਕੋਈ ਦੁੱਖ ਦੀ ਰਗ ਲੱਭੀਏ ਤੇ ਇੱਕ ਨਵਾਂ ਪਰਚਾ ਵਿਕਰਮ ਤੇ ਲਈਏ ਕਿਉਂਕਿ ਇਹ ਤਾਂ ਖਬਰਾਂ ਲਗਭਗ ਸਰਕਾਰੀ ਸਰੋਤਾਂ ਦੇ ਵਿੱਚ ਵੀ ਇਹ ਚਰਚਾ ਚ ਨੇ ਕਿ ਵਿਕਰਮ ਜੀਠੀਏ ਨੂੰ ਸਰਕਾਰ ਬਾਹਰ ਨਹੀਂ ਨਿਕਲਣ ਦੇਣਾ ਚਾਹੁੰਦੀ ਜ਼ਮਾਨਤ ਤੇ ਕਿਉਂਕਿ ਕੇਜਰੀਵਾਲ ਸਤਿੰਦਰ ਜੈਨ ਔਰ ਮਨੀਸ਼ ਸੋਦੀਆ ਨੂੰ ਲੰਮਾ ਸਮਾਂ ਦਿੱਲੀ 'ਚ ਜੇਲ੍ਹ ਕੱਟਣੀ ਪਈ ਸੋ ਟੇਟ ਫੋਰ ਟੈਂਡ ਦੀ ਸਿਆਸਤ ਹੁੰਦੀ ਹੈ ਅੱਜ ਕੱਲ ਸੱਤਾ ਆਪਣੇ ਵਿਰੋਧੀਆਂ ਨੂੰ ਜੇਲ੍ਹ ਚ ਰੱਖਣਾ ਚਾਹੁੰਦੀ ਹੈ ਇਹ ਨਵੀਂ ਤਰ੍ਹਾਂ ਦੀ ਜਿਹੜੀ ਰਾਜਨੀਤਿਕ ਦੁਰਵਰਤੋਂ ਸੱਤਾ ਦੀ ਇਹਦੇ ਇਲਜ਼ਾਮ ਲੱਗਦੇ ਨੇ ਹੁਣ ਚਰਨਜੀਤ ਚੰਨੀ ਜਦੋਂ ਮੁੱਖ ਮੰਤਰੀ ਹੁੰਦੇ ਨੇ ਉਦੋਂ ਵਿਕਰਮ ਸਿੰਘ ਮਜੀਠੀਆ ਤੇ ਪਰਚਾ ਦਰਜ ਹੁੰਦਾ ਹੈ 2021 ਦੇ ਵਿੱਚ ਕਿਉਂਕਿ 22 ਦੇ ਵਿੱਚ ਚੋਣਾਂ ਸੀ ਜਨਵਰੀ ਚ 2021 ਦਸੰਬਰ ਚ ਕੇਸ ਦਰਜ ਹੁੰਦਾ ਹੈ ਵਿਕਰਮ ਸਿੰਘ ਮਜੀਠੀਏ ਤੇ ਐਨ ਡੀ ਪੀ ਐਸ ਐਕਟ ਦਾ ਜਿਹਨੂੰ ਅਸੀਂ ਆਮ ਤੌਰ ਤੇ ਨਸ਼ਾ ਨਸ਼ੇ ਦੇ ਮਾਮਲੇ ਚ ਕਹਿ ਦਿੰਦੇ ਆ ਕਿ ਉਹਦੇ ਤੇ ਐਫ ਆਈ ਆਰ ਦਰਜ ਹੋਈ ਹੁਣ ਜਿਹੜਾ ਇਹ ਮਾਮਲਾ ਹੈ ਵਿਕਰਮਜੀਠੀਏ ਦੇ ਪਰਿਵਾਰ ਦੀ ਜਿਹੜੀ ਰਜਿਸਟਰੀ ਜਾਂ ਕਾਗਜ਼ ਜਾਂ ਫਾਈਲ ਗਾਇਬ ਹੈ ਇਹਦਾ ਪਰਚਾ ਕਦੋਂ ਦਰਜ ਹੁੰਦਾ ਹੈ ਇਹਦਾ ਪਰਚਾ ਵੀ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਵੇਲੇ ਹੀ ਦਰਜ ਹੁੰਦਾ ਹੈ ਕੀ ਪਰਚਾ ਦਰਜ ਹੁੰਦਾ ਹੈ ਕਿ ਵਿਕਰਮ ਇਹ ਵੀ ਬੜੀ ਦਿਲਚਸਪ ਗੱਲ ਹੈ ਇੱਕ ਰਜਿਸਟਰੀ ਕਲਰਕ ਰਜਿਸਟਰੀ ਕਲਰਕ ਦੀ ਟਰਾਂਸਫਰ ਹੁੰਦੀ ਹੈ ਅੰਮ੍ਰਿਤਸਰ ਤੋਂ ਮੁਲਕਾ ਦੇ ਵਿੱਚ ਸੋ ਤਸੀਲਦਾਰ ਦੇ ਜਾਂ ਉਸ ਸਬ ਡਿਵੀਜ਼ਨ ਦੇ ਵਿੱਚ ਉਸ ਰਜਿਸਟਰੀ ਕਲਰਕ ਦੀ ਟਰਾਂਸਫਰ ਹੁੰਦੀ ਹੈ ਔਰ ਰਜਿਸਟਰੀ ਕਲਰਕ ਜਦੋਂ ਡਿਊਟੀ ਜੁਆਇਨ ਕਰਦਾ ਹੈ ਉਹਦੀ ਡੇਟ ਵੀ ਮੇਰੇ ਕੋਲ ਹੈ ਕਿ ਰਜਿਸਟਰੀ ਕਲਰਕ ਹੈ ਜਿਹੜਾ ਉਹ ਕਦੋਂ ਡਿਊਟੀ ਜੁਆਇਨ ਕਰਦਾ ਉਹ ਵੀ ਮੈਂ ਜ਼ਰੂਰ ਸਾਂਝੀ ਕਰਦਾ ਗੱਲ ਸੁਰਜ ਸਿੰਘ ਖਰੜਕ ਡਿਊਟੀ ਜੁਆਇਨ ਕਰਦਾ ਹੈ 24 7 2021 ਤੋਂ ਜੁਲਾਈ ਦਾ ਮਹੀਨਾ ਹਾਂਜੀ ਜੋ ਵੀ ਇਹ ਵਿਕਰਮ ਜੀਠਿਆ ਨੂੰ ਲੈ ਕੇ ਖਬਰ ਤੁਸੀਂ ਸੁਣੀ ਲਈ ਆ ਤੇ ਪਰ ਜਿਹੜਾ ਕੀ ਹੁਣ ਇਹ ਪੱਤਰਕਾਰਾਂ ਬੰਨਿਓ ਜੋ ਇਹ ਸ਼ਰਿੰਦਰ ਡੱਲਾ ਤੇ ਜੋ ਇਹ ਦੋਨੇ ਪੱਤਰਕਾਰ ਆ ਤੇ ਜਿਹੜੀ ਕਿ ਬਈ ਇਹ ਖਵਾਸੇ ਹੋ ਜਾਂਦੇ ਆ ਵਿਕਰਮ ਜੀਠੀਏ ਤੇ 30 ਕਨਾਲਾਂ ਤੇ 7-10 ਮਰਲੇ ਜਿਹੜੇ ਇਹਨਾਂ ਦੀ ਪਤਨੀ ਹੈ ਜੋ ਇਹਨਾਂ ਦੇ ਪਰਿਵਾਰਵਦੀ ਉਹ ਇਹ ਜੋ ਦੱਸਿਆ ਜਾਂਦਾ ਵੀ ਜੋ ਇਹਨਾਂ ਦੇ ਨਾਂ ਤੇ ਇਹ ਗਨੀਮ ਕੌਰ ਦੇ ਨਾਂ ਤੇ ਖਰੀਦੀ ਜਾਂਦੀ ਇਹ ਸਾਰੀ ਪ੍ਰਾਪਰਟੀ ਇਹਨੇ ਜਿਵੇਂ ਕਿ 540 ਰੋੜ ਦੇ ਦੋਸ਼ ਲੱਗਦੇ ਆ ਤੇ ਹੋਰ ਵੀ ਕਈ ਥਾਂ ਤੇ ਪ੍ਰਾਪਰਟੀ ਦੱਸੀ ਜਾਂਦੀ ਹੈ ਨਾ ਹਿਮਾਚਲ ਦੇ ਵਿੱਚ ਵੀ 100 ਏਕੜ ਗਨੀਮ ਕੌਰ ਦੇ ਨਾਂ ਤੇ ਜੋ ਜ਼ਮੀਨ ਆ ਗਈ ਤੇ ਜਿਹੜੇ ਹੁਣ ਹੋਰ ਮਾਮਲੇ ਸਾਹਮਣੇ ਆ ਗਿਆ ਪਰ ਹਰ ਪਾਸੇ ਬਿਕਰਮ ਜੀਠੀਆ ਫਸਦਾ ਨਜ਼ਰ ਆਉਂਦਾ ਤੇ ਜਿਹੜੀ ਹੁਣ ਤੱਕ ਦੀ ਅਪਡੇਟ ਆ ਇਹ ਸੋਡੇ ਨਾਲ ਸਾਂਝੀ ਜ਼ਰੂਰਤ ਕਰਨੀ ਸੀ ਇਹ ਦੋਨੇ ਪੱਤਰਕਾਰਾਂ ਬਣੀਓ ਜੋ ਬਿਕਰਮ ਜੀਠੀਏ ਨੂੰ ਲੈ ਕੇ ਕਲਾਸੇ ਹੋਇਆ ਤੇ ਪਰ ਹੁਣ ਜੋ ਸੰਘਵੀਰ ਬਾਦਲ ਨੂੰ ਤੇ ਗਨੀਬ ਕੌਰ ਇਹਨਾਂ ਦੇ ਪਰਿਵਾਰ ਨੂੰ ਇਹ ਆ ਵੀ ਇਹ ਪਾਰਟੀ ਹੈ ਜਿਹੜੀ ਵੀ ਸਾਡਾ ਸਾਡੇ ਨਾਲ ਬੈਰ ਵਿਰੋਧ ਕਰ ਰਹੀਆਂ ਇਹ ਵੀ ਜੇ ਇਹਨਾਂ ਦੀ ਪਾਵਰਾਂ ਸਰਕਾਰ ਹੈ ਤਾਂ ਇਸ ਕਰਕੇ ਹੋ ਰਿਹਾ ਨਹੀਂ ਇਹ ਜਿਹੜਾ ਵਿਜੀਲੈਂਸ ਆਪਣੇ ਬਣੀਓ ਪੱਕੇ ਸਬੂਤਾਂ ਦੇ ਪੱਕੇ ਤੌਰ ਤੇ ਕਈ ਕਾਰਵਾਈ ਕਰਦੀ ਆ ਜਦੋਂ ਵੀ ਕਿਤੇ ਕਿਸੇ ਕੋਲੇ ਪ੍ਰਾਪਰਟੀ ਜਾਦਾ ਜਿਵੇਂ ਕਿ ਆਪਾਂ ਗੱਲ ਕਰੀਏ ਹੁਣ ਅਮਨਦੀਪ ਕੌਰ ਪੰਜਾਬ ਪੁਲਿਸ ਵਾਲੀ ਉਹਦੇ ਤੇ ਵੀਜੀਲੈਂਸ ਨੇ ਛਾਪਾ ਮਾਰਿਆ ਸੀ ਉਹਨੂੰ ਪੱਕੇ ਪੈਰਾਂ ਤੇ ਪੱਕੇ ਤੌਰ ਤੇ ਜਦੋਂ ਪ੍ਰਾਪਰਟੀ ਇਹਦੇ ਕੋਲੇ ਅੱਜ ਤੋਂ ਆਪਾਂ ਕਹਿ ਦਈਏ ਗੱਲ ਕਰ 2020 ਦਾ ਇੱਕ ਕੇਸ ਵੀ ਦਰਜ ਹੁੰਦਾ ਬਾਅਦ ਦੇ ਵਿੱਚ ਹੁਣ ਮਾਮਲੇ ਆ ਕੇ ਸਾਹਮਣੇ ਪ੍ਰਾਪਰਟੀ ਨੂੰ ਲੈ ਕੇ ਗੈਰ ਕਾਨੂੰਨੀ ਤਰੀਕੇ ਨਾਲ ਬਣੀਆਂ ਆਉਂਦਾਂ ਨਾ ਤਾਂ ਇਹ ਸਭ ਬਈ ਗੱਲਾਂ ਸੱਚੀਆਂ ਹੋ ਰਹੀਆਂ ਜਿਵੇਂ ਜਿਵੇਂ ਵੀਜੀਲੈਂਸ ਅਜੀ ਤੇ ਕਪੜੀ ਇੰਕੁਇਰੀ ਹੈ ਤੱਕ ਜਾਰੀ ਉਹਨਾਂ ਦੀ